ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿੰਦ ਸਰਾਂ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਪਹਿਲਾਂ ਵੀ ਫਾਰਮ ਤੇ ਆਏ ਸੀ, ਧੌਲੇ ਵਾਲੇ ਫਾਰਮ ਤੇ, ਤੇ ਤੁਸੀਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਇੱਕ ਵਾਰੀ ਫੇਰ ਪਹੁੰਚੇ ਆਪਣੇ ਭਰਾ ਦੇ ਕੋਲੇ। ਹੋਰ ਬਾਈ ਠੀਕ ਠਾਕ ਹੋ ਜੀ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਕਾਇਮ ਆ ਗੱਡੀਆਂ ਜਮਾ?
ਵਧੀਆ, ਕਿਰਪਾ ਮਹਾਰਾਜ ਦੀ ਬਾਈ।
ਤੇ ਬਾਈ ਨਾ ਬਾਈ ਜ਼ਿਆਦਾਤਰ ਮੱਝਾਂ ਹੀ ਰੱਖਦੇ ਆ ਫਾਰਮ ਦੇ ਉੱਤੇ। ਪਹਿਲਾਂ ਗਾਈਆਂ ਦਾ ਵੀ ਬਾਈ ਹੁਣੀ ਕਰਦੇ ਸੀਗੇ ਕੰਮ, ਤੇ ਅੱਜ ਦੀ ਘੜੀ ਜੇ ਗੱਲ ਕਰੀਏ ਬਾਈ ਹੁਣਾਂ ਕੋਲੇ ਮੱਝਾਂ ਹੀ ਨੇ ਇੱਥੇ। ਪਰ ਉਹਦਾ ਬਾਈ ਬਹੁਤ ਵਧੀਆ ਕੰਮ ਆ ਤੁਹਾਡਾ ਯਾਰ।
ਠੀਕ ਹੈ ਵੀਰੇ, thank you.
ਠੀਕ ਹੈ। ਇਹ ਬਾਈ ਤੁਸੀਂ ਆਈਡੀਆ ਕਿਵੇਂ ਲਿਆ ਸੀ? ਪਹਿਲਾਂ ਵਾਲੇ ਬਾਈ ਨੇ ਥੋੜਾ ਜਿਹਾ ਸੰਗਦਾ ਸੀਗਾ ਵੀਡੀਓ 'ਚ, ਉਹਨੇ ਜਾਣਕਾਰੀ ਘੱਟ ਦਿੱਤੀ ਆ। ਤੁਸੀਂ ਦੱਸੋ ਵੀ ਇਹ ਕੀ ਸੋਚ ਕੇ ਸ਼ੁਰੂ ਕਰਾਈ ਫਾਰਮ?
ਅਸਲ ਬਾਈ ਮੈਂ ਪਹਿਲਾਂ ਵੀ ਦੱਸਿਆ ਸੀ ਨਾ, ਪਹਿਲਾਂ ਤੋਂ ਹੀ ਰੱਖਦੇ ਆਉਂਦੇ ਅਸੀਂ 2000, ਮੈਂ ਮੰਨ ਲਾ ਵੀ 9 ਤੋਂ 9 8 9 ਤੋਂ ਖੇਤੀ ਕਰਦਾ ਗਾ। ਉਹਦੇ ਸਹਾਇਕ ਦੇ ਧੰਦੇ ਤੌਰ ਤੇ ਅਸੀਂ ਪਹਿਲਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਕਿਵੇਂ ਆਪਾਂ ਪਾਲਦੇ ਸੀ ਘਰਾਂ ਦੇ ਵਿੱਚ ਹਨਾ, ਪਾਲਦੇ ਸੀਗੇ, ਉਹ ਤੋਂ ਹੀ ਬਸ ਸ਼ੌਂਕ ਪੈ ਗਿਆ ਹੋਰ ਖੇਤੀ ਦੇ ਨਾਲ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤਾਂ ਕਿੰਨੇ ਕਿੰਨੇ ਸਾਲ 'ਚ ਸ਼ੁਰੂ ਕੀਤਾ ਸੀਗਾ ਬਾਈ ਇਹ?
ਇਹ ਅਸੀਂ ਕਰਿਆ ਸੀਗਾ 2022 23 'ਚ ਸ਼ੁਰੂ ਕਰਿਆ ਸੀਗਾ।
2023 ਦੇ ਵਿੱਚ ਸ਼ੁਰੂ ਕਰਿਆ ਸੀਗਾ ਜੀ।
ਹਾਂ, 23 'ਚ ਸ਼ੁਰੂ ਕਰਿਆ ਸੀਗਾ।
3 ਸਾਲ ਹੋ ਗਏ, 3 3.5 ਸਾਲ।
ਹਾਂ, ਕਮਰਸ਼ੀਅਲ ਤੌਰ ਤੇ ਬਾਈ 2023 'ਚ ਸ਼ੁਰੂ ਕਰੇ, ਰੱਖਦੇ ਪਹਿਲਾਂ ਵੀ ਸੀਗੇ ਥੋੜ੍ਹੇ ਥੋੜ੍ਹੇ ਇੱਕ ਦੋ ਦੋ ਪਸ਼ੂ ਹਨਾ ਘਰ ਲਈ।
ਠੀਕ ਹੈ ਜੀ। ਠੀਕ ਹੈ ਵੀ ਪ੍ਰੋਪਰ ਜਿਹੜਾ ਫਾਰਮ ਸ਼ੁਰੂ ਕਰਿਆ ਇਹ 2023 ਚ ਕਰਿਆ।
ਹਾਂ, 2023 'ਚ ਸ਼ੁਰੂ ਕਰਿਆ ਸੀਗਾ ਅਸੀਂ।
ਠੀਕ ਹੈ ਜੀ, ਠੀਕ ਹੈ। ਇਹ ਫਿਰ ਬਈ ਇਕੱਲਾ ਮੱਝਾਂ ਨਹੀਂ ਕਿਉਂ ਕਰਿਆ? ਮੱਝਾਂ ਦਾ ਮਤਲਬ ਕੀ ਫਾਇਦਾ ਹੈਗਾ? ਗਾਈਆਂ ਦਾ ਕਿਉਂ ਨਹੀਂ ਰੱਖਿਆ ਜ਼ਿਆਦਾ ਨਾਲ?
ਬਾਈ ਨਾ ਥੋੜ੍ਹਾ ਜਿਹਾ ਕੁਛ ਇਹ ਵੀ ਗੱਲ ਸੀਗੀ, ਗਾਈਆਂ ਦੀ ਸਾਨੂੰ ਪ੍ਰੋਬਲਮ ਵੀ ਆਉਣ ਲੱਗ ਗਈ ਸੀ ਨਾ।
ਠੀਕ ਹੈ ਜੀ।
ਕੋਈ ਐਡੀ ਪ੍ਰੋਬਲਮ ਵੀ ਨਹੀਂ ਸੀਗੀ, ਮੰਨ ਕੇ ਚੱਲੋ ਇੱਕ ਨਾ ਸਾਡੀ ਅਸੀਂ ਦੁੱਧ ਹੁਣ ਆਪ ਮਾਰਕੀਟਿੰਗ ਕਰਨ ਲੱਗ ਗਏ।
ਅੱਛਾ ਜੀ।
ਮਾਰਕੀਟ ਦਾ ਝੁਕਾਅ ਸੀ ਜ਼ਿਆਦਾਤਰ ਉਹ ਮੱਝਾਂ ਦੇ ਦੁੱਧ ਵੱਲ ਜ਼ਿਆਦਾ ਸੀਗਾ।
ਮੱਝਾਂ ਦੇ ਦੁੱਧ ਵਾਲੀ।
ਹਾਂ, ਫਿਰ ਸਾਨੂੰ ਇੱਧਰ ਮੂਵ ਹੋਣਾ ਪੈ ਗਿਆ ਜਾਂ ਤਾਂ ਕਰਕੇ।
ਠੀਕ ਹੈ ਜੀ। ਵੀ ਮੱਝਾਂ ਦਾ ਦੁੱਧ ਗਾਈਆਂ ਦੇ ਦੁੱਧ ਨੂੰ ਥੋੜ੍ਹਾ ਜਿਹਾ ਵਧੀਆ ਹੁੰਦਾ।
ਹਾਂ ਹਾਂ, ਵਧੀਆ ਹੁੰਦਾ ਗਾ। ਆਪਣੇ ਅੱਜ ਕੱਲ੍ਹ ਜ਼ਿਆਦਾਤਰ ਗਾਈਆਂ ਦੁੱਧ ਨੂੰ ਹਲੇ ਸਹੀ ਨਹੀਂ ਮੰਨਦੇ ਹੈਗੇ ਲੋਕ ਬਹੁਤ, ਕਿਹੜੇ ਪੇਂਡੂ ਏਰੀਏ 'ਚ ਆ, ਕਿਹਨੂੰ ਨੌਲੇਜ ਆ ਉਹ ਤਾਂ ਨਹੀਂ ਇਹ ਗੱਲ ਕਰਦਾ ਹੈਗਾ।
ਹੂੰ। ਠੀਕ ਹੈ ਜੀ।
ਹਾਂ, ਜ਼ਿਆਦਾਤਰ ਸ਼ਹਿਰ ਦੇ ਵਿੱਚ ਹੁਣ ਅਸੀਂ ਤਪੇ ਮਾਰਕੀਟਿੰਗ ਕਰਦੇ ਹੈਗੇ ਆਪ, ਫਿਰ ਤਾਂ ਕਰਕੇ ਅਸੀਂ ਸਾਨੂੰ ਮੱਝਾਂ ਵੱਲੋਂ ਹੋਣਾ ਪੈ ਗਿਆ ਹੁਣ ਵੀ।
ਹੂੰ। ਮੱਝਾਂ ਵੱਲ ਆਉਣਾ ਪੈ ਗਿਆ।
ਹਾਂ,
ਠੀਕ ਹੈ, ਠੀਕ ਹੈ। ਇਹਦੇ ਚੋਂ ਕਮਾਈ ਵਧੀਆ ਹੋਈ ਜਾਂਦੀ ਹੈ?
ਕਮਾਈ ਬਾਈ ਵਧੀਆ ਗਈ ਹੁਣ ਕਿੱਥੇ ਤਾਂ ਪਹਿਲਾਂ ਅਸੀਂ ਤੁਹਾਨੂੰ ਦੱਸਾਂ ਆਮ ਹੀ ਸਾਡਾ 60-65 ਰੁਪਏ ਦੁੱਧ ਪੈਂਦਾ ਸੀਗਾ।
ਠੀਕ ਹੈ।
ਹਾਂ, ਹੁਣ ਕਿਵੇਂ 75 80 ਪੈਣ ਲੱਗ ਗਿਆ ਆਪ ਮਾਰਕੀਟਿੰਗ ਕਰਨ ਨਾਲ।
ਠੀਕ ਹੈ ਜੀ। ਇਹਨਾਂ ਦੀ ਫੈਂਟ ਵਧੀਆ ਹੁੰਦੀ ਹੋਣੀ ਮੈਂ ਕਹਿਣਾ।
ਹਾਂ, ਫੈਂਟ ਵਧੀਆ ਹੁੰਦੀ ਆ ਬਾਈ, ਸਾਡੇ ਕੋਲ 70 75 70 ਤੋਂ 80 ਦੇ ਵਿੱਚ ਵਿੱਚ ਫੈਂਟ ਵਾਲਾ ਦੁੱਧ ਮਿਲਕ ਹੁੰਦਾ।
ਠੀਕ ਹੈ ਜੀ। ਮਤਲਬ ਵੀ ਮਿਨੀਮਮ 7 ਤੋਂ ਉੱਤੇ ਉੱਤੇ ਆਉਂਦੀ ਆ।
ਹਾਂ, ਇੱਥੇ ਤੱਕ ਹੀ ਰਹਿੰਦਾ ਹੀ ਹੈਗੀ।
ਠੀਕ ਹੈ, ਠੀਕ ਹੈ। ਆਪਣੇ ਕੋਲ ਨਸਲ ਕਿਹੜੀ ਹੈ ਬਈ ਇਹ ਆਪਣੇ ਕੋਲ?
ਆਪਣੇ ਕੋਲ ਜ਼ਿਆਦਾਤਰ ਮੋਹਰਾ ਨਸਲ ਆ ਵੀਰੇ।
ਠੀਕ ਹੈ। ਤੇ ਬਾਕੀ ਆਮ ਜਿਹੜੀਆਂ ਹੁੰਦੀਆਂ ਘਰਾਂ ਦੇ ਵਿੱਚ ਉਹ ਵੀ ਹੈਗੀਆਂ।
ਉਹ ਵੀ ਹੈਗੀਆਂ ਨੇਗੀਆਂ ਬਾਈ।
ਠੀਕ ਹੈ ਜੀ। ਤੇ ਵੇਚਦੇ ਬੂਚਦੇ ਹੋ ਬਾਈ ਕਿ ਇਕੱਲਾ ਮਤਲਬ ਦੁੱਧ ਪਾਤਰੀ ਨਹੀਂ ਇਹ?
ਨਹੀਂ, ਆਪਾਂ ਤੇ ਕੋਲ ਤਾਂ ਦੁੱਧ ਖਾਤਰ ਹੀ ਆ ਬਾਈ। ਊਂ ਕਿਹੜੀ ਆਪਾਂ ਕਿਵੇਂ ਮੰਨ ਲਾ ਵੀ ਆਪਾਂ ਨੂੰ ਲੱਗਦਾ ਗਾ ਉਵੇਂ ਵੇਚ ਵੀ ਦਿੰਦੇ ਆਂਗੇ ਵਿੱਚੋਂ। ਕਿਵੇਂ ਹੁਣ ਆਪਣੇ ਕੋਲ ਕੱਟੀਆਂ ਮਗਰ ਤਿਆਰ ਹੋਈਆਂ ਹੋਈਆਂ ਨੇਗੀਆਂ, ਉਹ ਸੂਣ ਵਾਲੀਆਂ ਨੇਗੀਆਂ, ਚਾਰ ਪੰਜ ਪਸ਼ੂ ਹੁਣ ਲਗਾਤਾਰ ਸੂਣ ਵਾਲੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਝੋਟੀ ਹੈਗੀ, ਇਹ ਆਪਾਂ ਕੱਲ੍ਹ ਹੀ ਸੂਈ ਹੈਗੀ ਹਲੇ।
ਅੱਛਾ, ਨਾਲ ਇਹਦੇ ਕੱਟਾ ਕਿ ਕਟਰੂ ਆ ਬਈ?
ਹਨਾ, ਕੱਟਾ ਹੈਗਾ ਵੀਰੇ।
ਕੱਟਾ ਹੈਗਾ। ਅੱਛਾ, ਕੱਟਾ ਹੀ ਹੈ ਜੀ।
ਹਾਂ
ਠੀਕ ਹੈ। ਤੇ ਦੇਖ ਲਓ ਬਾਈ ਸੱਜਣੋ ਹਨਾ, ਜੇ ਕਿਸੇ ਨੇ ਲੈਣੀ ਹੋਈ ਤਾਂ ਸੰਪਰਕ ਕਰਦਾ, ਆਪਾਂ ਬਾਈ ਦਾ ਨੰਬਰ ਸ਼ੇਅਰ ਕਰ ਦਾਂਗੇ ਤੁਹਾਨੂੰ।
ਹਾਂ,
ਤੇ ਬਾਈ ਕਿੰਨਾ ਕੁ ਮਤਲਬ ਵੀ ਮਤਲਬ ਖਰਚਾ ਖੁਰਚਾ ਆ ਜਾਂਦਾ ਜੇ ਆਪਾਂ ਗੱਲ ਕਰੀਏ ਇੱਕ ਗਾਂ ਇੱਕ ਮੱਝ ਤੇ ਲਾ ਲਓ ਹਨਾ, ਦਿਨ ਦਾ ਕਿੰਨਾ ਕੁ ਖਰਚਾ ਲੈ ਜਾਂਦੀ ਹੈਗੀ ਇੱਕ?
ਖਰਚਾ ਤਾਂ ਬਈ ਅਸਲ ਨਾ ਇਹ ਦੁੱਧ ਦੇ ਹਿਸਾਬ ਨਾਲ ਹੈਗਾ ਨਾ, ਕਿੰਨੀ ਕੁ ਉਹ ਦੇ ਰਹੀ ਹੈਗੀ।
ਠੀਕ ਹੈ।
ਪਰ ਸਾਡਾ ਮੰਨਣਾ ਵੀ ਮੈਕਸੀਮਮ 30,000 ਰੁਪਏ ਦਾ ਸਾਰੇ ਸੀਜ਼ਨ ਦੇ ਵਿੱਚ ਇੱਕ ਪਸ਼ੂ ਦੁੱਧ ਸੀਜ਼ਨ ਦੇ ਵਿੱਚ ਦੇ ਦਿੰਦਾ ਗਾ, ਆਪਾਂ ਨੂੰ ਬਚਤ ਕਰ ਦਿੰਦਾ ਇੰਨੀ।
ਸੀਜ਼ਨ ਦੇ ਵਿੱਚ ਬਚਤ ਕਰ ਦਿੰਦਾ ਬਾਈ।
ਹਾਂ, ਗਾਈਆਂ ਕਿਵੇਂ 40,000 ਰੁਪਏ ਤੋਂ 45,000 ਰੁਪਏ ਬਚਤ ਕਰ ਦਿੰਦੀਆਂ ਨੇਗੀਆਂ।
ਠੀਕ ਹੈ, ਠੀਕ ਹੈ,
ਜੋ ਆਪਣਾ ਗਾ ਤਜਰਬਾ ਗਾ, ਆਪਾਂ ਦੇ ਕਿੰਨਾ ਕੁ ਕੱਢਿਆ ਗਾ, ਉਨਾ ਕੁ ਦੱਸ ਸਕਦੇ ਹਾਂਗੇ ਆਪਾਂ।
ਠੀਕ ਹੈ ਜੀ। ਉਹਨਾਂ ਕਰ ਦੱਸ ਸਕਦੇ ਹਾਂ। ਠੀਕ ਹੈ ਜੀ, ਠੀਕ ਹੈ।
ਹਾਂ
ਤੇ ਊਂ ਜੇ ਆਪਾਂ ਗੱਲ ਕਰੀਏ ਵੀ ਪਾਉਣੀ ਕੀ ਇਹਨਾਂ ਨੂੰ, ਜ਼ਿਆਦਾਤਰ ਲੋਕ ਤਾਂ ਹੁਣ ਜਿਵੇਂ ਕਹਿੰਦੇ ਨੇ ਨਾ ਵਿਰੋਧ ਬਾਹਲਾ ਕਰਨ ਲੱਗ ਗਏ ਵੀ ਜਿਹੜਾ ਸਾਈਲੋਜ ਆ, ਅਚਾਰ ਦੀ ਗੱਲ ਕਰੀਏ ਵੀ ਉਹ ਤਾਂ ਵੀ ਨੁਕਸਾਨ ਕਰਦਾ।
ਹਾਂ ਹਾਂ ਹਾਂ। ਨਹੀਂ, ਨੁਕਸਾਨ ਤਾਂ ਨਹੀਂ ਕਰਦਾ ਸਾਈਲੇਜ ਬਾਈ। ਆਪਾਂ ਵੀ ਹੁਣ ਪਿਛਲੇ ਵਾਰੀ ਪਾਇਆ ਸੀਗਾ 17-18 ਏਕੜ ਦਾ ਪਾਇਆ ਸੀਗਾ, ਐਤਕੀ ਪਾਵਾਂਗੇ ਖੈਰ 20 ਏਕੜ ਦਾ।
ਠੀਕ ਹੈ ਜੀ,
ਪਰ ਹੁਣ ਤਾਂ ਆਪਣੇ ਕੋਲ ਫਿਲਹਾਲ ਖਤਮ ਹੋ ਚੁੱਕਿਆ ਗਾ।
ਠੀਕ ਹੈ ਜੀ।
ਪਰ ਸਾਈਲੇਜ ਮਾੜਾ ਨਹੀਂ ਗਾ ਕਹਿ ਸਕਦੇ ਵੀ ਆਪਾਂ ਮਾੜਾ, ਥੋੜਾ ਜਿਹਾ ਆਪਾਂ ਬਾਹਰਲੇ ਮੁਲਕਾਂ ਦੇ ਮੁਤਾਬਕ ਮੌਸਮ ਤੇ ਡਿਪੈਂਡ ਕਰਦਾ ਗਾ, ਹਨਾ, ਉਹਦਾ ਤਰੀਕਾ ਕਿਵੇਂ ਆਪਣਾ ਪਾਉਣ ਦਾ।
ਠੀਕ ਹੈ ਜੀ।
ਹੁਣ ਬਾਹਰ ਸਾਈਲੇਜ ਹੀ ਪੈਂਦਾ ਗਾ ਜ਼ਿਆਦਾਤਰ।
ਠੀਕ ਹੈ ਜੀ।
ਹਾਂ, ਹੁਣ ਆਪਾਂ ਤੋਂ ਤਾਂ ਕਿੰਨੇ ਕਿੰਨੇ ਵਿਕਸਿਤ ਕੰਟਰੀਆਂ ਨੇਗੀਆਂ ਉਹ, ਹਨਾ।
ਵਿਕਸਿਤ ਕੰਟਰੀ।
ਹਾਂ, ਪਰ ਵੀ ਸਾਈਲੇਜ ਮਾੜਾ ਨਹੀਂ ਕਹਿ ਸਕਦੇ ਹੈਗੇ ਆਪਾਂ ਮਾੜਾ।
ਜੀ, ਉਹਨੂੰ ਤਰੀਕਾ ਨਹੀਂ ਹੈਗਾ।
ਤਰੀਕਾ ਪਾਉਣ ਦਾ ਹਰੇਕ ਬੰਦੇ ਦਾ ਗਲਤ ਹੋ ਸਕਦਾ। ਸਾਡਾ ਵੀ ਪਹਿਲਾਂ ਗਲਤ ਸੀਗਾ, ਹੌਲੀ ਹੌਲੀ ਸਿੱਖੇ, ਹਨਾ, ਪਤਾ ਲੱਗਿਆ ਵੀ ਐ ਨਹੀਂ, ਇਹ ਗਲਤ ਤਰੀਕਾ ਗਾ, ਵੀ ਇੰਨਾ ਕੁ ਪਾਉਣਾ ਚਾਹੀਦਾ ਗਾ।
ਠੀਕ ਹੈ ਜੀ। ਹੁਣ ਜੇ ਆਪਾਂ ਇੱਕ ਗੱਲ ਮੰਨ ਲਓ ਵੀ 15 ਕੁ ਲੀਟਰ ਵਾਲੀ ਮਤਲਬ ਮੱਝ ਹੈ ਇੱਕ ਜਾਂ ਗਾਂ ਆ ਗਈ, ਹੁਣ ਆਪਾਂ ਕਿੰਨਾ ਕੁ ਸਾਈਲੋਜ ਪਾ ਸਕਦੇ ਹਾਂ ਨਾਲ?
ਹਾਂ ਹਾਂ। ਲਗਭਗ ਬਾਈ ਅਸੀਂ ਤਾਂ ਸਾਡੇ ਨਾਲ ਹਰਾ ਚਾਰਾ ਵੀ ਹੁੰਦਾ ਗਿਆ, ਕਿਉਂਕਿ ਸਾਡੇ ਇਕੱਲਾ ਸਾਈਲੇਜ ਨਹੀਂ ਪਾਉਂਦੇ।
ਠੀਕ ਹੈ ਜੀ,
ਅਸੀਂ 30 ਕੁ ਕਿੱਲੋ ਦੇ ਲਗਭਗ ਸਾਈਲੇਜ ਪਾਉਂਦੇ ਹਾਂ, 5-4 ਕਿੱਲੋ ਘੱਟ ਕਿਸੇ ਨੂੰ ਵੱਧ, ਦੁੱਧ ਦੇ ਮੁਤਾਬਕ ਉਹ ਆਪਦੀ ਆਪਾਂ ਰੇਸ਼ੋ ਆ ਕਿਹੜੀ ਸੈੱਟ ਕਰ ਲੈਂਦੇ ਆਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਵੀ ਲਗਭਗ ਇੰਨਾ 30 ਕੁ ਕਿੱਲੋ ਮੱਝਾਂ ਨੂੰ ਕਿਵੇਂ ਆਪਾਂ 20 ਕੁ ਕਿੱਲੋ ਪਾ ਦਈਦਾ ਗਾ।
ਮਤਲਬ ਠੀਕ ਹੈ ਜੀ, ਵੀ ਇਹ ਜ਼ਰੂਰੀ ਹੈ।
ਹਾਂ ਹਾਂ, ਜ਼ਰੂਰੀ ਹੈ ਬਾਈ। ਪਤਾ ਕਿ ਇਹ ਤੋਂ ਬਿਨਾਂ ਫਾਰਮ ਨਹੀਂ ਗਰੋ ਕਰ ਸਕਦਾ, ਸਾਈਲੇਜ ਤੋਂ ਬਿਨਾਂ ਕਿਸੇ ਲੋਟ ਵੀ ਨਹੀਂ ਗਰੋ ਕਰ ਸਕਦਾ ਹੈਗਾ।
ਠੀਕ ਹੈ ਜੀ,
ਸਾਈਲੇਜ ਇੱਕ ਆਪਾਂ ਕਹਿ ਸਕਦੇ ਹਾਂ ਫਾਰਮ ਦਾ ਜ਼ਰੂਰੀ ਅੰਗ ਹੈਗਾ।
ਫਾਰਮ ਦਾ ਜ਼ਰੂਰੀ ਅੰਗ ਆ।
ਹਾਂ।
ਤੇ ਬਾਕੀ ਜੇ ਗੱਲ ਕਰੀਏ ਬਾਈ ਹੁਣ ਇਹਨਾਂ ਦੀ ਪਸ਼ੂਆਂ ਦੀ ਗੱਲ ਕਰੀਏ, ਇਹਨਾਂ 'ਚ ਕੋਈ ਦਿੱਕਤ ਦੁੱਕਤ ਤਾਂ ਨਹੀਂ ਆਉਂਦੀ ਰਿਪੀਟਰ ਵਾਲੀ ਹੁਣ ਜੇ ਚਾਰ ਪਾਉਣੇ ਹੈਗੇ ਆਪਾਂ?
ਨਹੀਂ ਵੀਰੇ, ਵਿਚਾਰ ਨਾ ਕੋਈ ਰਿਪੀਟਰ ਦਾ ਵਿਚਾਰ ਨਾ ਕੋਈ ਲੈਣਾ ਦੇਣੀ ਨਹੀਂ ਹੈਗਾ।
ਠੀਕ ਹੈ, ਉਹ ਅਫਵਾਹਾਂ ਨੇ ਜਿਹੜੀਆਂ ਲੋਕ ਕਹਿੰਦੇ।
ਹਾਂ, ਉਹ ਪਾਵਾਂ ਨੇ ਸਭ ਆਪਾਂ ਪਤਾ ਕੀ ਕਿਦੋਂ ਆਪਣਾ ਉਹੀ ਪਹਿਲਾਂ ਵਾਲੀ ਗੱਲ ਸੁਣ ਮੈਂ ਦੱਸਤਾ ਵੀ ਆਪਣਾ ਤਰੀਕਾ ਗਲਤ ਆ ਤਾਂ ਫਿਰ ਹਰੇਕ ਚੀਜ਼ ਨਾਲ ਹੀ ਮਿਲ ਜਾਂਦੀ ਹੈਗੀ, ਹਨਾ।
ਤਰੀਕੇ ਦੀ ਵੀ ਗੱਲ ਹੈ।
ਹਾਂ
ਤੇ ਬਾਕੀ ਬਹੁਤ ਸਾਰੇ ਲੋਕ ਵਿਰੋਧ ਕਰ ਰਹੇ ਨੇ ਹਨਾ, ਜ਼ਿਆਦਾਤਰ ਜਿਹੜੇ ਅਮਰੀਕਾ ਵਰਗੇ ਹਨਾ, ਕੈਨੇਡਾ ਵਰਗੇ ਵਿਕਸਿਤ ਕੰਟਰੀਆਂ ਨੇਗੀਆਂ, ਆਪਣੇ ਨਾਲੋਂ ਤਾਂ ਮੈਂ ਕਹਿੰਦਾ ਕਿਤੇ ਜ਼ਿਆਦਾ ਨੇ।
ਹਾਂ।
ਭਾਵੇਂ ਤੁਸੀਂ ਲੱਖ ਕਹੋ ਵੀ ਆਪਾਂ ਅੱਗੇ ਆ ਫਲਾਨਾ ਢਿਮਕਾ, ਪਰ ਜੇ ਡੇਅਰੀ ਫਾਰਮਾਂ ਦੀ ਗੱਲ ਕਰੀਏ ਉਧਰ ਬਹੁਤ ਜ਼ਿਆਦਾ ਨੇ, ਉਹ ਸਾਈਲੋਜ ਹੀ ਪਾਉਂਦੇ ਨੇ ਇਕੱਲਾ ਤੇ ਨਾਲ ਮਾੜੇ ਮੋਟੇ ਹੋਰ ਚੀਜ਼ਾਂ ਪਾਉਂਦੇ ਨੇ, ਪਰ ਉਧਰ ਕਿਉਂਕਿ ਠੰਡਾ ਏਰੀਆ ਗਾ ਉਹਦੇ ਕਰਕੇ ਉਹ ਵੱਧ ਪਾਉਂਦੇ ਨੇ, ਆਪਾਂ ਕਈ ਵਾਰੀ ਮਗਰ ਲੱਗ ਜਾਂਦੇ ਹਾਂ।
ਉਹ ਹਾਂ, ਮਗਰ ਲੱਗ ਜਾਂਦੇ ਆਪਣਾ ਤਰੀਕਾ। ਹੁਣ ਡੈਨਮਾਰਕ ਹੈਗਾ ਬਾਈ, ਉੱਥੇ ਦੇਖੋ ਦੁੱਧ ਦੀ ਕਿੰਨੀ ਪ੍ਰੋਡਕਸ਼ਨ, ਕਿੰਨੇ ਉਹਨਾਂ ਕਿੱਥੇ ਪਹੁੰਚ ਗਏ ਹਨਾ ਗਾਈਆਂ ਦੇ ਵਿੱਚ ਵੀ।
ਜੀ,
ਤੇ ਪਰ ਵੀ ਉਹਨਾਂ ਦਾ ਉਹ ਵੀ ਸਾਈਲੇਜ ਪਾਉਂਦੇ ਨੇਗੇ।
ਸਾਈਲੋਜ ਪਾਉਂਦੇ ਨੇ
ਸਾਈਲੇਜ ਤੋਂ ਬਿਨਾਂ ਬਾਈ ਫਾਰਮ ਦੀ ਕਲਪਨਾ ਹੀ ਨਹੀਂ ਕੀਤੀ ਜਾ ਸਕਦੀ ਮੇਰੇ ਹਿਸਾਬ ਨਾਲ ਤਾਂ, ਹਨਾ।
ਜੀ। ਤੇ ਅੱਜ ਦੀ ਘੜੀ ਬਈ ਕਿੰਨੇ ਕੁ ਜਾਨਵਰ ਹੈਗੇ ਆਪਣੇ ਕੋਲ ਇੱਥੇ?
ਆਪਣੇ ਕੋਲ 34-35 ਜਾਨਵਰ ਆ ਬਾਈ ਸਾਰੇ।
ਠੀਕ ਹੈ, ਮੱਝਾਂ ਤੇ ਗਾਈਆਂ ਵਿੱਚ ਲਾ ਕੇ।
ਹਾਂ, ਮੱਝਾਂ ਤੇ ਗਾਈਆਂ ਬਾਈ।
ਠੀਕ ਹੈ, ਮੈਕਸੀਮਮ ਆਪਣੇ ਕੋਲੇ ਮਿਨੀਮਮ ਤੋਂ ਮੈਕਸੀਮਮ ਦੁੱਧ ਵਾਲੀਆਂ ਕਿੰਨੀਆਂ ਕੁ ਹੈਗੀਆਂ ਨੇ ਮਤਲਬ?
ਹਾਂ, ਆਪਣੇ ਕੋਲੇ ਘੱਟ ਤੋਂ ਘੱਟ ਬਾਈ 12 ਲੀਟਰ ਵਾਲੀਆਂ ਹੈਗੀਆਂ ਨੇ, ਵੱਧ ਤੋਂ ਵੱਧ 18 ਲੀਟਰ ਵਾਲੀ ਵੀ ਆ।
ਠੀਕ ਹੈ, 18 ਲੀਟਰ ਤੱਕ ਮਤਲਬ ਗਿਆ ਹੈਗਾ।
ਹਾਂ ਹਾਂ, ਇਦੂ ਹਲੇ ਆਪਾਂ ਉਹ ਨਹੀਂ ਕਰੇ, ਮਿਹਨਤ ਜਾਰੀ ਹੈਗੀ, ਲੈ ਜਾਂਗੇ।
ਠੀਕ ਹੈ ਜੀ, ਚਲੋ ਬਹੁਤ ਵਧੀਆ ਲੱਗਿਆ।
ਹਾਂ, ਪਿਛਲੀ
ਪਹਿਲਾ ਨੰਬਰ ਤਾਂ ਨਾ ਪੰਜਾਬੀ ਭਰਾ ਹੈਗਾ ਆਪਣਾ ਯਾਰ ਹਨਾ। ਦੂਜਾ ਨੰਬਰ ਬਾਈ ਜਾਪਾਨ ਕੰਟਰੀ ਤੋਂ ਆ ਕੇ ਇੱਥੇ ਬਾਈ ਨੇ ਫਾਰਮ ਸ਼ੁਰੂ ਕਰਿਆ ਤੇ ਬਾਈ ਸੰਗ ਸੁੰਗ ਨਹੀਂ ਲੱਗੀ ਵੀ ਲੋਕਾਂ ਨੇ ਤਾਨੇ ਤੂਨੇ ਤਾਂ ਨਹੀਂ ਮਾਰੇ?
ਨਹੀਂ ਬਾਈ, ਸੰਗ ਤਾਂ ਕੋਈ ਨਹੀਂ ਲੱਗਿਆ। ਐਂ ਤਾਂ ਬਾਈ ਕਿਦੋਂ ਫਾਰਮ ਚਲਾਇਆ ਸੀਗਾ ਉਦੋਂ ਸਾਨੂੰ ਬਹੁਤ ਪ੍ਰੋਬਲਮ ਆਈ। ਇੱਕ ਸਾਡੇ ਕੋਲ ਗਾਈ ਸੀਗੀ 40 ਲੀਟਰ ਵਾਲੀ, ਉਹ ਐਕਸਪਾਇਰ ਹੋ ਗਈ।
ਹੂੰ ਅੱਛਾ ਜੀ,
ਤੇ ਇੱਕ ਮੱਝ ਸੀਗੀ, ਅਸੀਂ ਧਨੌਲੇ ਮੇਲੇ ਤੇ ਪਿਛਲੀ ਵਾਰੀ ਚਵਾਉਣੀ ਸੀਗੀ, ਹਾਂ, ਉਹਦੇ ਥੱਲੇ ਵੀ 20 20.5 ਲੀਟਰ ਦੁੱਧ ਸੀਗਾ।
ਅੱਛਾ ਜੀ, ਠੀਕ ਹੈ ਜੀ।
ਬਸ ਉਹ ਵੀ ਉਹ ਹੋ ਗਿਆ ਐ ਬਾਈ। ਫਾਰਮ ਦੇ ਵਿੱਚ ਮਾੜੀਆਂ ਮੋਟੀਆਂ ਹਨਾ, ਕਦੋਂ ਨਵਾਂ ਤੋਰਦੇ ਆ, ਪ੍ਰੋਬਲਮਾਂ ਆਉਂਦੀਆਂ ਨੇ, ਪਰ ਗਲਤੀਆਂ ਕਦੇ ਨਾ ਕਦੇ ਉਹ ਆਪਣੀਆਂ ਹੁੰਦੀਆਂ ਨੇਗੀਆਂ।
ਆਪਣੀ ਹੁੰਦੀਆਂ ਨੇ।
ਹਾਂ, ਕਿਉਂਕਿ ਨਵੇਂ ਕੰਮ ਦੇ ਵਿੱਚ ਤਜਰਬਾ ਘੱਟ ਹੁੰਦਾ ਗਾ। ਕਦੋਂ ਆਪਾਂ ਕਿਸੇ ਕੰਮ 'ਚ ਵੜ ਜਾਂਦੇ ਹਨਾ, ਕਿਹੜਾ ਕਹਿੰਦੇ ਹੁੰਦੇ ਡਿੱਗ ਡਿੱਗ ਕੀ ਉਹ ਹੁੰਦੇ ਆਗੇ, ਹੁੰਦੇ ਨੇ।
ਜੀ, ਡਿੱਗ ਡਿੱਗ ਕੇ ਸਵਾਰ ਹੁੰਦੇ ਆ ਬਾਈ, ਹੌਲੀ ਹੌਲੀ ਤਜਰਬੇ ਆਉਂਦੇ ਨੇ।
ਹਾਂ। ਹੂੰ।
ਤੇ ਤੁਹਾਨੂੰ ਇਹੀ ਰਾਏ ਦੇਣਾ ਚਾਹੁੰਦੇ ਹਨਾ, ਮੈਂ ਤਾਂ ਹਰੇਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਜੋ ਡੇਅਰੀ ਫਾਰਮ ਸ਼ੁਰੂ ਕਰਨਾਗਾ, ਵੱਡੀ ਬਰੀਡ ਨਾਲ ਨਾ ਪੰਗਾ ਲਿਓ। ਜੇ ਤੁਸੀਂ ਕਹੋ ਵੀ ਹਨਾ HF breed ਲੈ ਆਈਏ, ਜਰਸੀ ਲੈ ਆਈਏ, ਜਾਂ ਅਸੀਂ ਤਾਂ ਵੀ ਨੀਲੀ ਰਾਵੀ ਲੈ ਕੇ ਆਉਣੀ ਹੈ, ਇਹ ਪੰਗਾ ਨਹੀਂ ਲੈਣਾ।
ਹਾਂ,
ਆਮ ਲੈ ਲਓ, ਕੋਈ ਕੱਟਰੀ ਲੈ ਲਓ, ਹਨਾ, ਕੋਈ ਕੱਟੀ ਲੈ ਲਓ, ਕੋਈ ਵੱਛੀ ਲੈ ਲਓ, ਉਹਨਾਂ ਤੇ ਕੰਮ ਕਰੋ, ਹੌਲੀ ਹੌਲੀ ਵੱਡੀਆਂ ਹੋਣਗੀਆਂ, ਤੁਸੀਂ ਸਿੱਖੋਗੇ। ਤੇ ਬਾਈ ਤੁਸੀਂ ਕੀ ਰਾਏ ਦੇਣਾ ਚਾਹੋਗੇ ਜੇ ਨਵੇਂ ਬੰਦੇ ਨੇ ਕਰਨਾ?
ਇਹੀ ਰਾਏ ਬਾਈ ਮੈਂ ਦੇਣੀ ਚਾਹੁੰਦਾ ਕਿ ਕਿਉਂਕਿ ਮੈਂ ਆਮ ਬਹੁਤ ਜ਼ਿਆਦਾਤਰ ਵੀਡੀਓ ਦੇਖਦਾ ਗਾ, ਕਮੈਂਟਾਂ 'ਚ ਪੜ੍ਹਦੇ ਹੁੰਦੇ ਆਗੇ, ਹਰੇਕ ਬੰਦਾ ਵੱਡੇ ਫਾਰਮ ਵਾਲਾ ਇਹੀ ਕਹਿੰਦਾ ਗਾ, ਤੁਸੀਂ 20 ਪਸ਼ੂਆਂ ਦੀ ਥਾਂ 10 ਲੈ ਲਓ, ਵੱਡੇ ਵੱਡੇ ਲੈ ਲਓ, 20-20 ਲੀਟਰ ਵਾਲੇ ਲੈ ਲਓ, 25-25 ਲੈ ਲਓ।
ਜੀ।
ਪਰ ਬਾਈ ਵੱਡੇ ਜਾਨਵਰ ਦਾ ਇੱਕ ਤਾਂ ਮਹਿੰਗਾ ਬਹੁਤ ਹੁੰਦਾ, ਨੁਕਸਾਨ ਬਹੁਤ।
ਜੀ।
ਸ਼ੁਰੂ ਦੇ ਵਿੱਚ ਬੰਦਾ ਕੋਈ ਵੀ ਕਿਸੇ ਚੀਜ਼ 'ਚ ਡਿੱਗ ਪਿਆ ਨਾ, ਉਹ ਫਿਰ ਉੱਠਣ ਨਹੀਂ ਦਿੰਦੀ ਹੈਗੀ ਹਨਾ।
ਜਿਵੇਂ ਹੁਣ ਬਾਈ ਨੇ ਦੱਸਿਆ ਸੀਗਾ ਵੀ ਸਾਡੇ ਕੋਲੇ
ਵੀ ਕੇਰਾਂ ਆਪਾਂ ਛੋਟੇ ਤੋਂ ਤਿਆਰ ਕਰ ਲਓ ਹਨਾ, ਛੋਟੇ 10 12 ਤੋਂ ਉਹਦੇ ਬਰੀਡ ਦੇ ਕਦੋਂ ਆਪਾਂ ਕੰਮ ਕਰ ਲਾਂਗੇ, ਆਪਾਂ ਨੂੰ ਆਪ ਹੀ ਨੌਲੇਜ ਆਉਂਦੀ ਜਾਊਗੀ ਵੀ ਅੱਗੇ ਉਹ ਨਾਲ।
ਜੀ ਜੀ, ਹੁਣ ਬਾਈ ਨੇ ਦੱਸਿਆ ਸੀ ਨਾ ਵੀ ਸਾਡੇ ਕੋਲੇ 40 ਲੀਟਰ ਵਾਲੀ ਮਤਲਬ ਗਾਈ ਸੀਗੀ, ਉਹਦੀ ਐਕਸਪਾਇਰ ਹੋ ਗਈ ਸੀ ਹਨਾ, 20 ਲੀਟਰ ਵਾਲੀ ਮੱਝ ਸੀ, ਉਹ ਐਕਸਪਾਇਰ ਹੋ ਗਈ ਸੀ। ਤਾਂ ਉਹ ਜਦੋਂ ਸ਼ੁਰੂ ਸ਼ੁਰੂ ਕੀਤਾ ਸੀ, ਕੋਈ ਨਾ ਕੋਈ ਗਲਤੀਆਂ ਸੀ, ਬਾਈ ਨੇ ਆਪ ਮੰਨਿਆ ਆਪਦੇ ਮੂੰਹੋਂ ਵੀ ਆਪਣੀ ਗਲਤੀਆਂ ਹੋਣਗੀਆਂ, ਤਾਂ ਤੁਸੀਂ ਬਰੀਡ ਤੇ ਕੰਮ ਨਾ ਲਿਓ ਪਹਿਲਾਂ, ਹੌਲੀ ਹੌਲੀ ਦੇਖੋ, ਹੌਲੀ ਹੌਲੀ ਗਰੋ ਕਰੋਗੇ, ਇਹਨਾਂ ਦੀਆਂ ਬਿਮਾਰੀਆਂ ਬਾਰੇ ਨੌਲੇਜ ਆਊਗੀ, ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਅੱਗੇ ਜਾ ਕੇ। ਤੇ ਬਾਈ ਜੇ ਇਹਨਾਂ ਦੀ ਗੱਲ ਕਰੀਏ ਪਸ਼ੂਆਂ ਦੀ, ਹੁਣ ਤੁਹਾਡੇ ਕੋਲ ਤਾਂ ਮੱਝਾਂ ਜ਼ਿਆਦਾ ਨੇ ਨਾ, ਆਪਾਂ ਮੱਝਾਂ ਬਾਰੇ ਪੁੱਛ ਲੈਂਦੇ ਆ, ਇਹਨਾਂ ਨੂੰ ਦਿੱਕਤ ਕੀ ਆਉਂਦੀ, ਪ੍ਰੋਬਲਮ ਕੀ ਆਉਂਦੀ ਹੈ ਮੱਝਾਂ ਨੂੰ, ਬਿਮਾਰੀ ਬਮੂਰੀ?
ਹਾਂ, ਐਡੀ ਤਾਂ ਬਾਈ ਕੋਈ ਮੱਝਾਂ 'ਚ ਵੀ ਕੋਈ ਖਾਸ ਬਿਮਾਰੀ ਨਹੀਂ ਉਹ ਨਹੀਂ ਹੁੰਦੀ ਹੈਗੀ ਹਨਾ। ਮੱਝਾਂ 'ਚ ਤਾਂ ਜ਼ਿਆਦਾਤਰ ਕੋਈ ਬਾਹਲੀ ਨਹੀਂ, ਇੱਕ ਆਮ ਦੋ ਗਲ ਘੁੱਟ ਤੇ ਮੂੰਹ ਖੁਰਾ, ਉਹਦੀ ਟਾਈਮ ਸਿਰ ਵੈਕਸੀਨ ਕਰਾਉਂਦੇ ਨੇ, ਸਰਕਾਰੀ ਹਸਪੀਟਲ ਵਾਲੇ ਘਰੇ ਆ ਕੇ ਵੀ ਕਰ ਜਾਂਦੇ ਹੈਗੇ ਨਾ।
ਠੀਕ ਹੈ, ਠੀਕ ਹੈ ਜੀ,
ਆਪ ਵੀ ਕਿਹਨੂੰ ਨੌਲੇਜ ਹੁੰਦੀ, ਆਪ ਵੀ ਕਰ ਲੈਂਦਾ ਗਾ।
ਠੀਕ ਹੈ ਜੀ। ਤੇ ਇੱਕ ਬਾਈ ਜਿਹੜਾ
ਹਾਂ, ਕੋਈ ਇਹਨਾਂ 'ਚ ਮਟੈਟਸ ਵਗੈਰਾ ਦੀ ਇਹਨਾਂ 'ਚ ਜ਼ਿਆਦਾਤਰ ਪ੍ਰੋਬਲਮ ਨਹੀਂ ਆਉਂਦੀ ਹੈਗੀ, ਉਹ ਗਾਈਆਂ 'ਚ ਜ਼ਿਆਦਾ ਆਉਂਦੀ ਹੈਗੀ।
ਉਹ ਗਾਈਆਂ 'ਚ ਜ਼ਿਆਦਾ ਆਉਂਦੀ ਹੈ।
ਹਾਂ,
ਠੀਕ ਹੈ ਜੀ। ਤੇ ਬਾਈ ਜਿਵੇਂ ਇੱਕ ਤੁਸੀਂ ਨੂਨ ਦਾ ਛਿੱਟ ਰੱਖਿਆ, ਇਹਦਾ ਕੀ ਫਾਇਦਾ ਕੀ ਇਹਦਾ?
ਇਹਦਾ ਨੂਨ ਦਾ ਬਾਈ ਹਰੇਕ ਪਸ਼ੂ ਮਰੇ ਇੱਕ ਤਾਂ ਜ਼ਰੂਰਤ ਮੁਤਾਬਕ ਇਹ ਆਪਦੇ ਆਪ ਚੱਟ ਲੈਂਦੇ ਆ ਨਾ, ਕਿੰਨੀ ਕੁ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ।
ਠੀਕ ਹੈ,
ਜੇ ਧੱਕੇ ਨਾ ਪਾਵਾਂਗੇ ਆਪਾਂ ਆਪਦੇ ਹਿਸਾਬ ਨਾਲ, ਉਹ ਸਹੀ ਨਹੀਂ ਹੋਣਾ ਹੈਗੀ, ਡੋਜ਼ ਆਪਣੇ ਕੋਲ ਸਹੀ ਨਹੀਂ ਹੁੰਦੀ।
ਉਹ ਖਾਣਾ ਨਹੀਂ।
ਇੱਕ ਇਹਦੇ ਨਾਲ ਹਾਜ਼ਮਾ ਹੁਜ਼ਮਾ ਸੈੱਟ ਰਹਿੰਦਾ ਹੈਗਾ ਹਨਾ ਨੂਨ ਨਾਲ, ਖੁਰਲੀ ਵੀ ਸਾਫ਼ ਸੁਥਰੀ ਰਹਿੰਦੀ ਹੈ, ਕੀੜੇ ਵਗੈਰਾ ਨਹੀਂ ਜ਼ਿਆਦਾਤਰ ਉਹ ਹੁੰਦੇ ਹੈਗੇ।
ਠੀਕ ਹੈ, ਨੂਣ ਨਾਲ ਬਾਈ। ਠੀਕ ਹੈ,
ਹੁਣ ਤਾਂ ਆਪਾਂ ਸਾਫ਼ ਟਾਈਮ ਟੂ ਟਾਈਮ ਸਾਫ਼ ਕਰਦੇ ਰਹਿੰਦੇ ਹੈਗੇ।
ਠੀਕ ਹੈ, ਮਤਲਬ ਇਹ ਨੂਣ ਵਧੀਆ ਹੈ।
ਨੂਨ ਵਧੀਆ ਬਾਈ ਨੂਨ ਤੇ ਆਮ ਮੈਂ ਇੱਕ ਬਾਹਰਲੇ ਮੁਲਕ ਦੀ ਵੀਡੀਓ ਦੇਖੀ, ਸ਼ਾਇਦ ਮੈਂ ਪਤਾ ਨਹੀਂ ਗਲਤ ਹੋਵਾਂ, ਬੰਦੇ ਸਹੀ ਹੋਵੇ ਹਨਾ, ਵੀ ਉਹ ਕਹਿੰਦੇ ਵੀ ਇਹ ਨੂਨ ਦੇ ਨਾਲ ਕਲੀ ਵੀ ਸਿੱਟਣੀ ਵੀ ਬਹੁਤ ਜ਼ਰੂਰੀ ਆ।
ਕਲੀ ਬਾਈ,
ਵੀ ਆਹ ਕਲੀ ਨਹੀਂ, ਆਹ ਫਟਕੜੀ।
ਫੜਕੜੀ,
ਹਾਂ, ਉਹਦੇ ਨਾਲ ਕਿਹੜਾ ਮੰਨ ਲਾ ਵੀ ਇਹ ਪਸ਼ੂ ਦੇ ਅੰਦਰ ਕੋਈ ਵੀ ਚੀਜ਼ ਉਹ ਆ ਗਈ, ਮੰਨ ਲਾ ਵੀ ਕਿਵੇਂ ਆਪਾਂ ਕਹਿ ਸਕਦੇ ਆਂਗੇ ਬਿਮਾਰੀ ਆ ਗਈ, ਹੋਰ ਆ ਗਈ, ਉਹਦਾ ਬਹੁਤ ਸਹਾਈ ਆ ਗਈ।
ਕੋਈ ਕੀੜੇ ਹੈ।
ਰਿਪੀਟਰ ਪ੍ਰੋਬਲਮ ਦੇ ਵਿੱਚ ਬਹੁਤ ਸਹਾਈ ਆ ਗਈ ਫਟਕੜੀ।
ਫੜਕੜੀ ਬਾਈ ਹੈ ਇਹ।
ਹਾਂ
ਬਾਈ ਤੁਸੀਂ ਪਤਾ ਕਰ ਲਿਓ, ਬਾਈ ਨੇ ਦੱਸਿਆ ਨਾ ਵੀ ਬਾਈ ਨੇ ਵੀਡੀਓ ਦੇਖੀ ਸੀ, ਤੁਸੀਂ ਸਰਚ ਕਰ ਲਿਓ, ਆਪਣੇ ਕਿਸੇ ਡਾਕਟਰ ਨੂੰ ਪੁੱਛ ਲਿਓ।
ਹਾਂ, ਅਸੀਂ ਪਾਉਣੇ ਆ ਬਾਈ ਇੱਕ ਸਾਲ ਤੋਂ ਪਿੱਛੇ ਸਾਡੇ ਨਾਲ ਸਾਨੂੰ ਰਿਜ਼ਲਟ ਆਪ ਨੂੰ ਵੀ ਬਹੁਤ ਚੰਗਾ ਮਿਲਿਆ ਗਾ।
ਫੜਕੜੀ ਪਾਈ ਸੀ ਬਾਈ ਤੁਸੀਂ?
ਫਟਕੜੀ ਹਾਂ ਪਾਉਣੇ ਆ ਗਏ ਸੀਗੇ।
ਠੀਕ ਹੈ ਬਾਈ।
ਹਾਂ ਤੁਹਾਨੂੰ
ਤੇ ਦੇਖ ਲਓ ਬਾਈ ਤਜਰਬਾ ਹਨਾ, ਤੇ ਜੇ ਕਿਸੇ ਨੇ ਪਾਉਣੀ ਆ ਤਾਂ ਪਾ ਸਕਦੇ ਆ, ਕਿਉਂਕਿ ਫਾਇਦੇ ਹੀ ਆ, ਨੁਕਸਾਨ ਕੋਈ ਨਹੀਂ।
ਹਾਂ
ਨੂਣ ਤੇ ਫਟਕੜੀ ਤਾਂ ਆਮ ਹੀ ਆਪਾਂ ਘਰਾਂ 'ਚ ਵੀ ਵਰਤਦੇ ਹੀ ਆ।
ਹਾਂ, ਥੋੜੀ ਜਿਹੀ ਅਸੀਂ ਕਲੀ ਵੀ ਬਾਈ ਦੇ ਟੱਬਾਂ ਦੇ ਵਿੱਚ ਪਾਉਣੇ ਆਗੇ, ਕਿਉਂਕਿ ਇਹਦੇ ਨਾਲ ਇੱਕ ਤਾਂ ਸਾਫ਼ ਸੁਥਰਾ ਰਹਿੰਦਾ, ਉੱਲੀ ਵਗੈਰਾ ਨਹੀਂ ਲੱਗਦੀ ਹੈਗੀ, ਹਨਾ।
ਹੂੰ ਜੀ,
ਇੱਕ ਆਮ ਤੌਰ ਤੁਹਾਨੂੰ ਮੈਂ ਦੱਸਦਾ ਵੀ 90% ਕੈਲਸ਼ੀਅਮ ਹੈ ਜਿਹੜਾ ਉਹ ਕਲੀ ਤੋਂ ਹੀ ਤਿਆਰ ਹੁੰਦਾ ਗਾ।
ਠੀਕ ਹੈ ਜੀ, ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂ, ਉਹਦੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਹੈਗੀ। ਨਹੀਂ ਆਮ ਆਪਣੇ ਕਹਿੰਦੇ ਹੈਗੇ ਇਹ ਐਂ ਵੱਢ ਦਿੰਦੀ ਹੈਗੀ, ਐਂ ਕਰ ਦਿੰਦੀ ਹੈਗੀ।
ਹੂੰ
ਜ਼ਿਆਦਾਤਰ ਕੈਲਸ਼ੀਅਮ ਤੁਸੀਂ ਆਮ ਕੱਢ ਕੇ ਦੇਖ ਲਿਓ, ਕੈਲਸ਼ੀਅਮ ਬਣਾਉਣ ਦੇ ਤਰੀਕੇ ਵੀ ਕਲੀ ਤੋਂ ਹੀ ਤਿਆਰ ਹੁੰਦਾ ਗਾ।
ਕਲੀ ਤੇ ਤਿਆਰ ਹੁੰਦਾ।
ਹਾਂ
ਪਰ ਇੱਕ ਗੱਲ ਤੁਹਾਨੂੰ ਕਹਿ ਦਿੰਦਾ ਜ਼ਰੂਰ, ਚੇਤਾਵਨੀ ਹੈ ਹਨਾ, ਕਈ ਵਾਰੀ ਕਾਹਲ ਦੇ ਵਿੱਚ ਪੈ ਕੇ ਕਿਤੇ ਊਂ ਨਾ ਤੁਸੀਂ ਟੱਬ ਭਰ ਕੇ ਕਲੀ ਧਰਦੇ ਹੋ ਮੂਹਰੇ, ਇਹ ਗਲਤੀ ਨਹੀਂ ਕਰਨੀ ਹਨਾ।
ਹਾਂ, ਟੱਬ, ਹਾਂ, ਇਹਦੀ ਡੋਜ਼ ਸਹੀ ਹੋਣੀ ਚਾਹੀਦੀ ਇਹਨਾਂ ਦੇ। ਹਾਂ ਹਾਂ ਹਾਂ
ਡੋਜ਼ ਥੋੜੀ ਪਾ ਦਿਓ, ਜਿੰਨੀ ਕੁ ਮੰਨ ਲਓ ਤੁਹਾਨੂੰ ਲੱਗਦਾ ਵੀ ਇੰਨੀ ਕੁ ਠੀਕ ਆ, ਉਨੀ ਕੁ ਪਾ ਲਿਓ, ਐਵੇਂ ਧੱਕਾ ਨਾ ਕਰਿਓ ਪਸ਼ੂ ਨਾਲ।
ਹਾਂ, 100 ਕੁ ਗ੍ਰਾਮ ਪਾ ਦੇ ਬਾਈ, ਹਫ਼ਤੇ ਕੁ 5 ਦਿਨਾਂ ਬਾਅਦ ਦੁਬਾਰੇ ਪਾ ਦੇਣਾ, 100-200 ਗ੍ਰਾਮ ਪਾਈ ਚੱਲੇ ਬਾਲੇ ਜਾ ਪਾਣੀ ਦੇ ਵਿੱਚ ਹੀ ਪਾ ਦੇ, ਅਸੀਂ ਤਾਂ ਟੱਬਾਂ ਦੇ ਵਿੱਚ ਹੀ ਪਾ ਦਿੰਦੇ ਆਂਗੇ।
ਹੂੰ ਠੀਕ ਹੈ, ਪਾਣੀ ਵਿੱਚ ਪਾ ਦੇ ਬਾਈ, ਪਾਣੀ ਦੇ ਵਿੱਚ ਪਾ ਦਿਓ। ਠੀਕ ਹੈ ਜੀ। ਤੇ ਬਾਕੀ ਬਾਈ ਜੇ ਕੋਈ ਨਵਾਂ ਬੰਦਾ ਮੰਨ ਲਓ ਫਾਰਮ ਸ਼ੁਰੂ ਕਰਦਾ, ਆਪਣੇ ਕੋਲ ਇੱਥੋਂ ਆ ਕੇ ਲਿਆ ਸਕਦੇ ਜਿਹੜੇ ਵਿਕਾਊ ਹੁੰਦੀਆਂ ਨੇ?
ਹਾਂ ਹਾਂ, ਲੈ ਸਕਦਾ ਬਾਈ, ਕਿਉਂ ਨਹੀਂ ਗਏ।
ਠੀਕ ਹੈ, ਬਾਈ ਦਾ ਮੈਂ ਨੰਬਰ ਦੇ ਦੂੰਗਾ ਤੁਹਾਨੂੰ।
ਹਾਂ ਬਾਈ, ਅਸਲ ਨਾਲ ਕਿਹੜੇ ਨਵੇਂ ਬੰਦੇ ਕੰਮ ਸ਼ੁਰੂ ਕਰਦੇ ਆਗੇ, ਸਾਡੇ ਨਾਲ ਵੀ ਹੋਈ ਆਗੀ।
ਵਧੀਆ ਨੇ ਹਨਾ ਮੱਝਾਂ। ਹੂੰ ਠੀਕ ਹੈ।
ਉਹਨੂੰ ਆਮ ਪੁਰਾਣੇ ਫਾਰਮ ਆਗੇ, ਪਤਾ ਨਹੀਂ ਮੈਂ ਗਲਤ ਕਹਿ ਰਿਹਾ, ਪਤਾ ਨਹੀਂ ਸਹੀ, ਵੀ ਉਹਨੂੰ ਜ਼ਿਆਦਾਤਰ ਨਾ ਉਹਨੂੰ ਪਤਾ ਨਹੀਂ ਹੁੰਦਾ ਹੈਗਾ। ਉਹਨੂੰ ਮੱਝ ਹੀ ਵਿਚਾਰੀ ਕਿਹੜੀ ਕਿਵੇਂ ਕਹਿੰਦੇ ਨੇ ਕਿ ਆਪਾਂ ਮੰਨ ਕੇ ਚੱਲੋ ਲੱਖ ਵਾਲੀ ਹੈਗੀ, ਉਹਨੂੰ ਉਹੀ ਮੱਝ 1.5 ਲੱਖ 1.25 ਲੱਖ ਦੀ ਵਿਕੀ ਜਾਂਦੀ। ਅੱਜ ਕੱਲ੍ਹ ਚੈਨਲਾਂ ਤੇ ਮੈਂ ਦੇਖਿਆ ਵੀ ਹੈਗਾ, ਪਰ ਧੱਕਾ ਕਰਦੇ ਹੈਗੇ ਬਹੁਤ।
ਹੂੰ ਠੀਕ ਹੈ ਜੀ, ਵੀ ਧੱਕਾ ਕਰਦੇ ਆ। ਹੂੰ
ਨਵਾਂ ਜਦੋਂ ਬੰਦਾ ਕਿਹੜਾ ਉੱਠਦਾ ਉੱਠਦਾ ਡਿੱਗ ਪਿਆ ਨਾ, ਫਿਰ ਉਹਨਾਂ ਉੱਠਣਾ ਬਹੁਤ ਮੁਸ਼ਕਲ ਹੈਗਾ।
ਫੇਰ ਬਾਈ ਦੁਬਾਰੇ ਜੀ ਨਹੀਂ ਕਰਦਾ।
ਹਾਂ, ਜ਼ਿਆਦਾਤਰ ਕਿਹੜੇ ਫਾਰਮ, ਮੈਂ ਤੁਹਾਨੂੰ ਐਂ ਕਹਿਣਾਗਾ ਵੀ ਫੇਲ ਹੋਏ ਹੋਏ ਨੇ ਨਾ, ਉਹਨਾਂ 'ਚ ਜਾ ਕੇ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਆ ਪਤਾ ਲੱਗਦਾਗਾ।
ਬਾਕੀ ਹੂੰ
ਵਿੱਚ ਬੰਦੇ ਕਹਿੰਦੇ ਆ ਵੀ ਉਹ ਕਿਹਦੀਆਂ ਗਲਤੀਆਂ ਦੇ ਨਾਲ ਫੇਲ ਹੋਇਆ, ਆਪਦੀਆਂ ਗਲਤੀਆਂ ਦੇ ਨਾਲ ਬੰਦੇ ਦੀਆਂ ਨਾਲ ਹੋਇਆ ਕਿ ਕੋਈ ਕੁਦਰਤੀ ਮਾਰ ਪੈ ਗਈ, ਉਹ ਇੱਕ ਅਲੱਗ ਗੱਲ ਹੈਗੀ ਹੈ ਨਾ।
ਜੀ, ਹੁਣ ਜਿਵੇਂ ਬਾਈ ਪਿੱਛੇ ਜੇ ਇੱਕ ਬਿਮਾਰੀ ਚੱਲੀ ਸੀਗੀ ਲਿੰਪੀ ਸਕਿਨ ਦੀ ਹਨਾ, ਦੇਖੋ ਉਹ ਤਾਂ ਸਾਰੇ ਮਤਲਬ ਮੁਲਕ ਦੇ ਵਿੱਚ ਹੀ ਸੀ।
ਹਾਂ ਹਾਂ, ਤਾਂ ਹਾਂ, ਉਹ ਕੁਦਰਤੀ ਆਫਤਾਂ ਕਹਿ ਸਕਦੇ ਹਾਂ ਉਹਨੂੰ ਹਨਾ ਆਪਾਂ ਵੀ।
ਹੂੰ
ਪਤਾ ਕੀ ਆ, ਆਮ ਜ਼ਿਆਦਾਤਰ ਕੋਈ ਬੰਦਾ ਫਾਰਮ ਸ਼ੁਰੂ ਕਰਦਾ ਗਾ, ਉਹ ਪਏ ਹੋਏ ਫਾਰਮਾਂ 'ਚ ਜਾ ਕੇ ਵਿਜ਼ਿਟ ਕਰਦਾ ਗਾ, ਕਿਹੜੇ ਚੱਲ ਰਹੇ ਹੁੰਦੇ ਆ ਬੜੇ ਵਧੀਆ ਸਕਸੈਸਫੁਲ।
ਜੀ,
ਉਹਦੇ ਨਾਲ ਜੇ ਆਪਾਂ ਖੜੇ ਹੋਏ ਕਿਵੇਂ ਪੁਰਾਣੇ ਫਾਰਮ ਨੇਗੇ ਜੋ ਕਿਸੇ ਕੋਈ ਵੀ ਕਾਰਨ ਕਰਕੇ ਹੋ ਗਏ, ਉਹਨਾਂ 'ਚ ਲਾਜ਼ਮੀ ਜ਼ਰੂਰ ਜਾਣਾ ਚਾਹੀਦਾ।
ਜਿਹੜੇ ਬੰਦ ਹੋ ਗਏ ਜਾਂ ਹਨਾ,
ਬੰਦ ਹੋ ਗਿਆ, ਕਿਸੇ ਵੀ ਕਾਰਨ ਕਰਕੇ ਬੰਦ ਹੋ ਗਏ, ਉਹ
ਇਹ ਗੱਲ ਬਾਈ ਦੀ ਬਹੁਤ ਵਧੀਆ ਹੈਗੀ, ਇਹ ਆਪਣੇ ਲੋਕਾਂ ਦੀ ਖਾਮੀ ਵੀ ਆ, ਕਿਉਂਕਿ ਆਪਾਂ ਉਹ ਚੀਜ਼ ਪਿੱਛੇ ਭੱਜਦੇ ਆ ਜਿਹੜੀ ਅੱਜ ਮਤਲਬ ਗਰੋਥ ਦੇ ਵਿੱਚ ਆ। ਕਈ ਵਾਰੀ ਜਿਹੜੇ ਗਰੋਥ ਜ਼ਿਆਦਾ ਕਰ ਲੈਂਦੇ ਆ ਉਹ ਬੰਦੇ ਵੀ ਥੋੜੇ ਆਕੜਖੋੜ ਹੋ ਜਾਂਦੇ ਆ ਹਨਾ ਵਿੱਚ ਬੰਦਿਆਂ ਨੂੰ।
ਵਿੱਚ ਆ ਗਏ। ਆਪਾਂ ਨੂੰ ਸੁਪਨੇ ਹੀ ਬਈ ਪਸ਼ੂਆਂ 'ਚ ਬਾਹਲੇ ਵੱਡੇ ਦਿਖਾ ਦਿੱਤੇ ਜਾਂਦੇ ਆ, ਪਰ ਉਹ ਇੰਨਾ ਛੇਤੀ ਹੁੰਦੇ ਨਹੀਂ ਹੈਗੇ।
ਹੂੰ ਜੀ, ਸਮਾਂ ਇੱਕ
ਹਾਂ, ਸਮਾਂ ਪੈ ਕੇ ਸਾਰਾ ਕੁਝ ਸਮਾਂ ਪੈ ਕੇ ਹੀ ਲੱਗਦਾ ਹਨਾ।
ਸਮਾਂ, ਮਿਹਨਤ ਤੇ ਸਬਰ, ਇਹ ਤਿੰਨੇ ਚੀਜ਼ਾਂ ਜੇ ਤੁਹਾਡੇ ਵਿੱਚ ਹੈਗੀਆਂ ਨੇ ਤੇ ਇੱਕ ਕੰਮ ਕਰਨ ਦਾ ਜਜ਼ਬਾ, ਇਹ ਚਾਰੇ ਚੀਜ਼ਾਂ ਨੂੰ ਮਿਲਾ ਕੇ ਤੁਸੀਂ ਬਈ ਕੰਮ ਕਰ ਸਕਦੇ ਹੋ।
ਹੂੰ ਹੂੰ
ਜੇ ਇੱਕ ਵੀ ਚੀਜ਼ ਤੁਹਾਡੇ 'ਚ ਨਹੀਂ ਹੈਗੀ, ਸਬਰ ਨਹੀਂ ਹੈਗਾ, ਮਿਹਨਤ ਕਰਨ ਦਾ ਤੁਹਾਡੇ ਕੋਲ ਤਰੀਕਾ ਨਹੀਂ ਹੈਗਾ, ਜਾਂ ਤੁਸੀਂ ਸਬਰ ਨਹੀਂ ਰੱਖ ਸਕਦੇ, ਫਿਰ ਤੁਸੀਂ ਕਦੇ ਕਾਮਯਾਬ ਨਹੀਂ ਹੋਵੋਗੇ। ਇਹ ਕੰਮ ਤਾਂ ਛੱਡੋ, ਤੁਸੀਂ ਕਿਸੇ ਦੇ ਵਿੱਚ ਵੀ ਨਹੀਂ ਹੋ ਸਕੋਗੇ। ਸਬਰ ਜ਼ਰੂਰ ਰੱਖਣਾ ਪਊਗਾ। ਜਿਵੇਂ ਹੁਣ ਮੰਨ ਲਓ ਕਿ ਆਪਾਂ ਨੌਕਰੀ ਕਰਨ ਲੱਗ ਗਏ, ਆਪਾਂ ਨੂੰ ਚਲੋ ਤਨਖਾਹ ਆਪਾਂ ਨੂੰ ਪਤਾ ਵੀ 15 ਦਿਨਾਂ ਦੇ ਬਾਅਦ ਆਈ ਜਾਣੀ ਆ, ਮਹੀਨੇ ਬਾਅਦ ਆਈ ਜਾਣੀ ਆ, ਪਰ ਇਹ ਜਿਹੜਾ ਕੰਮ ਆ ਨਾ, ਇਹਦੇ 'ਚ ਟਾਈਮ ਲੱਗਦਾ। ਪਰ ਜਦੋਂ ਸਮਾਂ ਆਉਂਦਾਗਾ ਫਿਰ ਸੂਈਆਂ ਇੱਕੋ ਲਗਤੀ ਘੁੰਮਦੀਆਂ ਨੇ। ਜਿਵੇਂ ਹੁਣ ਬਾਈ ਨੇ ਦੱਸਿਆ ਵੀ ਅੱਜ ਦੇ ਸਮੇਂ ਹਨਾ ਬਹੁਤ ਮਿਹਨਤ ਕਰ ਰਹੇ ਨੇ, ਡੇ ਬਾਈ ਡੇ ਹਨਾ ਗਰੋਥ ਹੋ ਰਹੀ ਆ, ਕੁਝ ਨਾ ਕੁਝ ਨਵਾਂ ਸਿੱਖਦੇ ਨੇ ਡੇਲੀ, ਕੋਈ ਨਵੀਂ ਚੀਜ਼ ਦਾ ਪਤਾ ਲੱਗਦਾ ਵੀ ਆਹ ਐਵੇਂ ਹੁੰਦੀ ਆ, ਤਾਂ ਹੌਲੀ ਹੌਲੀ ਸਿੱਖੋਗੇ। ਤੇ ਕੋਈ ਗੱਲਬਾਤ ਬਾਈ ਫਾਰਮ ਦੇ ਬਾਰੇ ਕਹਿਣੀ ਹੋਵੇ?
ਬਸ ਬਾਈ ਵਧੀਆ, ਮੈਂ ਤਾਂ ਕਹਿਣਾ ਆਪਦੀ ਮਿਹਨਤ ਕਰੋ ਤੇ ਮਿਹਨਤ ਇੱਕ ਦਿਨ ਜ਼ਰੂਰ ਰੰਗ ਲਿਆਊਗੀ।
ਮਿਹਨਤ ਰੰਗ ਲਿਆਊਗੀ। ਬਾਹਰ ਬੂਰ ਨਾ ਜਾਇਆ ਕਰੋ ਯਾਰ, ਕੋਈ ਫਾਇਦਾ ਨਹੀਂ ਹੁੰਦਾ, ਧੱਕੇ ਨੇ ਉਧਰ, ਸਿੱਧੀ ਪੰਜਾਬੀ 'ਚ ਗੱਲ ਆ। ਚਾਹੇ ਕਿਸੇ ਨੂੰ ਗੱਲ ਦਾ ਗੁੱਸਾ ਲੱਗੇ ਹਨਾ, ਕਿਸੇ ਵੀ ਤਰ੍ਹਾਂ ਦਾ ਗੁੱਸਾ ਕਰੀ ਜਾਓ, ਕੋਈ ਦਿੱਕਤ ਨਹੀਂ, ਕਿਉਂਕਿ ਬਾਹਰ ਹੁਣ ਕੁੜੀਆਂ ਮੁੰਡਿਆਂ ਨਾਲ ਗੱਲ ਕਰਦੇ ਆ ਬਾਈ, ਬੇਸਮੈਂਟਾਂ 'ਚ ਰਹਿੰਦੇ ਨੇ ਯਾਰ। ਪਹਿਲਾਂ ਦੇ ਜਿਹੜੇ ਬੰਦੇ ਗਏ ਹੋਏ ਨੇ ਆਪਣੇ 2000 ਤੋਂ ਪਹਿਲਾਂ ਪੂਲਾਂ ਦੇ, 2010 ਤੋਂ ਪਹਿਲਾਂ ਦੇ, ਉਹ ਬੰਦੇ ਉੱਥੇ ਸੈਟਲ ਨੇ ਵਧੀਆ, ਉਹਨਾਂ ਨੇ ਘਰ-ਬਾਰ ਲੈ ਲਏ ਹਨਾ, ਕੰਮ ਸ਼ੁਰੂ ਕਰ ਲਏ। ਪਰ ਜਿਹੜੇ ਹੁਣ ਜਾ ਰਹੇ ਹੋ, ਹੁਣ ਤਾਂ ਬਾਈ ਤੁਸੀਂ ਧੱਕੇ ਖਾਓਗੇ ਯਾਰ, ਕੋਈ ਫਾਇਦਾ ਨਹੀਂ। ਇਹੋ ਜਿਹਾ ਕੰਮ ਸ਼ੁਰੂ ਕਰੋ, ਠੀਕ ਹੈ। ਜੇ ਤੁਸੀਂ 23-24 ਲੱਖ ਰੁਪਇਆ ਵੀ ਤੁਹਾਡਾ ਲੱਗਦਾਗਾ, ਉਹਦੇ 'ਚ ਤੁਸੀਂ 10 ਲੱਖ ਵੀ ਲਾ ਕੇ ਜੇ ਕੰਮ ਸ਼ੁਰੂ ਕਰੋਗੇ, ਕੋਈ ਮੁਰਗੀ ਫਾਰਮ ਦਾ, ਮੁਰਗੀ ਫਾਰਮ ਦਾ ਕਰ ਲਓ, ਠੀਕ ਹੈ ਜੀ।
ਇਹ ਤਾਂ ਹੈ, ਅੱਧੇ ਪੈਸੇ ਲਾ ਕੇ ਵੀ ਨੇ।
ਆਹ ਕੰਮ ਵੀ ਬਹੁਤ ਸੋਹਣਾ। ਇੱਕ ਨੰਬਰ ਦਾ ਪੰਜਾਬ ਦੇ ਵਿੱਚ ਰਹੋਗੇ, ਦੂਜੇ ਨੰਬਰ ਕੋਲੇ ਰਹੋਗੇ, ਕੰਮ ਕਰੋਗੇ, ਠੀਕ ਹੈ ਜੀ। ਪੈਸੇ ਵਧੀਆ ਮਿਲਦੇ ਨੇ ਬਾਈ, ਕੋਈ ਦਿੱਕਤ ਨਹੀਂ, ਪਰ ਮਿਹਨਤ ਹੈ।
ਮਿਹਨਤ ਹੈਗੀ, ਕਿੱਤਾ ਕੋਈ ਵੀ ਮਾੜਾ ਨਹੀਂ ਹੈਗਾ ਬਾਈ, ਕੋਈ ਮਰਜ਼ੀ ਕਰ ਲਓ, ਕਿੱਧਰ ਆਪਦੇ ਆਪ ਨੂੰ ਸਹੀ ਲੱਗਦਾ ਗਾ ਨਾ।
ਜੀ। ਬਾਕੀ ਆਇਆ ਆਪਦਾ ਕਾਰੋਬਾਰ ਹੈ, ਕੋਈ ਕਿਸੇ ਦੇ ਥੱਲੇ ਰਹਿ ਕੇ ਨਹੀਂ ਕੰਮ ਕਰਨਾ, ਚਾਹੇ ਵਧਾਓ ਚਾਹੇ ਘਟਾਓ, ਤੁਹਾਡੇ ਆਪਦੇ ਤੇ ਆ।
ਥੱਲੇ
ਕੱਲ੍ਹ ਨੂੰ ਮੰਨ ਲਓ ਕੋਈ ਪ੍ਰੋਬਲਮ ਆਉਂਦੀ ਹੈ, ਰੱਬ ਨਾ ਕਰੇ ਹਨਾ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਵੀ ਆਪਾਂ ਨੂੰ ਹਟਣਾ ਪਊਗਾ। ਆਪਣਾ ਐਗਰੀਮੈਂਟ ਕੀਤਾ ਵਾ, ਇੱਥੇ ਆਪਦਾ ਕੰਮ ਆ ਬਾਈ ਦਾ, ਠੀਕ ਹੈ। ਜਿੰਨਾ ਕਰ ਲਓਗੇ ਤੁਹਾਡਾ ਆਪਣਾ ਹੀ ਆ, ਉਨੇ ਪੈਸੇ ਵੱਧ ਵਧਣਗੇ, ਜਿੰਨਾ ਮਤਲਬ ਕੰਮ ਵਧੀਆ ਕਰੋਗੇ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਧੌਲੇ ਬਾਈ ਆਪਣੀ ਲੋਕੇਸ਼ਨ ਕੀ ਹੈ, ਇਹ ਦੱਸਿਓ ਥੋੜੀ।
ਇਹ ਬਾਈ ਨੇੜੇ ਆਪਣੇ ਗਰਗ ਢੁੱਲਾ ਸਟੋਰ ਕੋਲੇ ਆ ਗਏ, GS school ਦੇ ਨਾਲ ਆਪਣੀ ਕੰਧ ਸੰਦੀ ਆ ਗਏ।
GS school ਦੇ ਨਾਲ। ਕਿਹੜੀ ਪਿੰਡੀ ਬਾਈ ਦੀ ਹੈ ਬਾਈ ਇਹ?
ਹਾਂ, ਇਹ ਨਾਨਕਪੁਰ ਪਿੰਡੀ ਧੌਲਾ ਬਾਈ ਦੀ ਆ ਵੀਰੇ।
ਨਾਨਕਪੁਰ ਪਿੰਡੀ ਧੌਲਾ, ਮਾਨਸਾ ਬਰਨਾਲਾ ਰੋਡ ਤੇ ਪਿੰਡ ਆ, ਤੇ ਤਪੇ ਵਾਲੀ ਸਾਈਡ ਤੋਂ ਵੀ 4 ਕਿਲੋਮੀਟਰ ਆ। ਤੁਸੀਂ ਜਰੂਰ ਵੇਟ ਕਰ ਲਿਓ ਹਨਾ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ ਬਾਈ ਕੋਲੇ ਆ ਜਿਓ, ਤੁਹਾਨੂੰ ਪਤਾ ਲੱਗੂਗਾ ਵੀ ਕਿਵੇਂ ਕੰਮ ਕਰਦੇ ਨੇ, ਕਿਵੇਂ ਦੇਖਭਾਲ ਕਰਦੇ ਨੇ, ਕੀ ਪਾਉਂਦੇ ਨੇ, ਕਿੰਨਾ ਚਾਰ ਪਾਉਂਦੇ ਨੇ। ਜਰੂਰ ਵੇਟ ਕਰ ਲਿਓ। ਤੇ ਤੁਹਾਡੇ ਵੀ ਫਾਰਮ ਹੈਗਾ ਕਿਸੇ ਦੋਸਤ ਦਾ, ਮਿੱਤਰ ਦਾ ਹਨਾ, ਮੁਰਗੀ ਫਾਰਮ ਆ, ਕੋਈ ਕੁੱਤੇ ਰੱਖਦੇ ਹੋ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਜਾਨਵਰ ਹੈਗੇ ਨੇ, ਤਾਂ ਤੁਸੀਂ ਦਿੱਤੇ ਨੰਬਰ ਤੇ ਕਾਲ ਕਰਕੇ ਵੀਡੀਓ ਬਣਵਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।